ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਲਾਡੀ ਕੋ ਪਹੁੰਚ ਚੁੱਕੇ ਹਾਂ ਜੀ, ਪਿੰਡ ਗੱਗੜਪਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਚਾਰ ਪੰਜ ਬੈੜਾਂ ਵੀਰੇ ਕੋਲ, ਤੇ ਆਓ ਵੀਰ ਨਾਲ ਗੱਲਬਾਤ ਕਰੀਏ। ਸਾਡੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਬਸ ਕਿਰਪਾ, ਤੁਸੀਂ ਸੁਣਾਓ ਜੀ।
ਵੇਖ ਗਿਆ ਮਾਲ ਪਿਛਲਾ?
ਬਸ ਮੈਂ ਕਿਹਾ ਹਾਂ, ਦੋ ਦੋਵਾਂ ਘੰਟਿਆਂ 'ਚ ਵਿਕ ਗਿਆ ਮਾਲ ਤੇ।
ਫੋਨ ਤੁਹਾਨੂੰ ਅੱਜ ਕਰਾਈ ਜਾਂਦੇ ਨਾ।
ਆ ਮਾਲ ਫੇਰ ਅਜੇ ਤੱਕ ਆਉਣ ਡਿਆ ਉਹਦੇ ਫੋਨ ਤੇ। ਚਲੋ ਮਾਲ ਫੇਰ ਲਿਆਂਦਾ ਸੁਥਰਾ ਆਪਾਂ ਦੁੱਧ ਵਾਲਾ ਵਾ, ਹੈ ਕਿ ਨਹੀਂ?
ਚਲੋ ਚਲੋ, ਭਾ ਭਾ ਵੇਖਣਾ ਨਾ ਜੀ,
ਗਰੰਟੀਦਾਰ ਮਾਲ ਹੋਵੇ ਨਾ ਭਾਅ ਹੀ ਵਿਕਦਾ। ਨਾਲੇ ਨਾਲੇ ਜਿੰਨਾ ਦੁੱਧ ਦੱਸੋ ਨਾ ਕਿਲੋ ਘੱਟ ਦੱਸੋ, ਇੱਕ ਲੀਟਰ ਘੱਟ ਦੱਸੋ, ਫੇਰ ਮਾਲ ਜਿਹੜਾ ਵਧੀਆ ਵਿਕਦਾ ਵਾ, ਹੋਰ ਵੀ ਦੱਸਦਾ ਵਾ ਕੋਈ।
ਬਸ ਬਸ ਕਿਲੋ ਕੱਢ ਦੋ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਜਦੋਂ ਆਪਾਂ ਦਸ ਕਿਲੋ ਹੋਵੇ ਤੇ ਪੰਦਰਾਂ ਦਾ ਤੇ ਪੰਜ ਦਾ ਗੈਪ ਨਹੀਂ ਨਿਕਲਦਾ।
ਨਹੀਂ ਨਹੀਂ, ਉਹ ਉਹ ਗਲਤ ਆ ਕੰਮ।
ਹਾਂਜੀ ਹਾਂਜੀ।
ਚਲੋ ਅੱਜ ਕਿੰਨੀ ਆ ਫਿਰ?
ਹੋਰ ਅੱਜ ਚਾਰ ਹੀ ਆਏ।
ਆ ਜਾਓ ਫਿਰ, ਲਿਆਓ ਜੀ, ਫੜਾਓ ਜੀ।
ਹਾਂਜੀ,
ਤੇ ਬਾਜੀ ਸੂਈ ਹੈ ਜਰਸੀ?
ਜਰਸੀ ਤੋਹਫਾ ਕੱਢ ਕੇ ਲਿਆਂਦੀ ਜੇ।
ਵਾਕਈ ਤੋਹਫਾ ਹੀ ਹੈ ਜੀ।
ਹਾਂ, ਦੁੱਧ ਇਹਦੇ ਕੋਲ ਸਤਾਰਾਂ ਸਾਢੇ ਸਤਾਰਾਂ ਕਿਲੋ ਆ ਜੀ।
ਬਾਜੀ ਦੁੱਧ ਕਿੰਨਾ? ਸਤਾਰਾਂ ਸਾਢੇ ਸਤਾਰਾਂ ਕਿਲੋ ਹੈ ਜੀ।
ਇਹ ਲੀਟਰ ਵਾਲਾ, ਇਹ ਨਹੀਂਗਾ ਵੀ ਕਹਿਣ ਵਾਲਾ ਨਹੀਂ ਆ।
ਬਸ ਪਿਓਰ ਜਰਸੀ, ਕਰੋ ਚੈੱਕ ਕਰਾਂ ਦੀ।
ਹਾਂ, ਪਿਓਰ ਜਰਸੀ, ਇਹ ਦੇਵਤਾ ਹੀ ਆ, ਇਦਾਂ ਹੀ ਥੱਲੇ ਲੰਘ ਜੋ ਭਾਵੇਂ।
ਵਾਕਈ ਦੇਵਤਾ ਹੀ ਹੈ ਜੀ। ਬਾਜੀ ਕਿੰਨਾ ਕਰ ਜੀ ਤੁਹਾਡੇ ਸੰਦ ਦੁੱਧ?
ਵੀਰ ਜੀ ਵੀਹ ਇੱਕੀ ਕਿਲੋ ਬਾਈ ਦੁੱਧ ਜਾਣਾ ਚਾਹੀਦਾ ਹੁਣ ਵੀਹ ਪਲੱਸ ਤੋਂ ਬਾਹਰ।
ਅੱਛਾ ਵੀਹ ਇੱਕੀ ਕਿਲੋ ਕਰ, ਠੀਕ ਆ।
ਲਓ ਇਦਾਂ ਬਹਿ ਜਾਓ ਭਾਵੇਂ ਵੱਛੀ ਦੇ ਥੱਲੇ, ਠੀਕ ਹੈ, ਜਿੱਧਰੋਂ ਦੀ ਮਰਜ਼ੀ ਲੰਘ ਜਾਓ।
ਹੂੰ, ਨਾ ਨਸਲਾ ਪੂਰੀ ਨਸਲਾ।
ਹਾਂਜੀ, ਇੱਕ ਤੇ ਆ ਪਰਸੋਂ ਦੀ ਆਈ, ਡਿੰਗੀ ਬੜਾ ਜਾਂਦੀ ਆ, ਨਹੀਂ ਇੰਨੀ ਵੱਛੀ ਹੋ ਰਹੀ।
ਹੂੰ, ਵਾਹ, ਠੀਕ ਆ। ਲਾਡੀ ਬਸ ਟਾਈਮ ਸਿਰ ਉੱਠਦੀਆਂ ਜਾਣ ਕਰਾਂ ਦੀ ਫਿਰ।
ਮੈਂ ਨਾ ਵੀ ਉੱਡਦੀਆਂ ਵਾਲੇ ਕਰਨੇ ਆਪਾਂ ਤੇ ਮੁਨਾਫਾ ਥੋੜਾ ਤੇ ਮਾਲ ਵਿਕਦਾ ਰਵੇ ਜਿਹੜਾ।
ਹਾਂਜੀ, ਨਿੱਕੇ ਨਿੱਕੇ ਭਾ। ਹਾਂਜੀ
ਹਾਂਜੀ, ਇਹ ਜੀ ਵੱਛੀ ਲੋਕ ਪਝੱਤਰ ਹਜ਼ਾਰ ਦੀਆਂ ਵੇਚੀ ਜਾਂਦੇ ਆ, ਪੈਂਹਠ ਦੀ ਦੇ ਦਈਏ ਜੀ।
ਬਿਲਕੁਲ,
ਕਿੰਨੇ ਦੀ ਦੱਸੋ ਜੀ?
ਸੱਠ ਹਜ਼ਾਰ ਦੇ।
ਸੱਠ ਹਜ਼ਾਰ ਛੋੜ ਹੋਣੀ ਜੀ। ਠੀਕ ਹੈ ਜੀ, ਹਾਂ ਠੀਕ ਹੈ।
ਚਲੋ ਜਾਣ ਦੋ, ਬਸ ਠੀਕ ਆ, ਜਾਣ ਦੋ ਕਰਾਂ।
ਤੇ ਵੱਛੀ ਕੋ ਦੁੱਧ ਜਿਹੜਾ ਗਰੰਟੀ ਵਾਲਾ ਜਿਹੜਾ ਸਤਾਰਾਂ ਕਿਲੋ ਸੋਲਾਂ ਕਿਲੋ ਦੀ ਗਰੰਟੀ ਤੇ ਭੇਜੂਗਾ ਆਨਲਾਈਨ, ਜਦੋਂ ਮਰਜ਼ੀ ਕੋਈ ਚੈੱਕ ਕਰ ਲੇ ਆਪਣਾ ਦੁੱਧ।
ਹਾਂਜੀ ਚਲੋ ਠੀਕ ਠੀਕ ਆ, ਠੀਕ ਆ। ਤੇ ਆਹ ਜੀ ਇਹ ਚਾਰ ਦੰਦ ਪਹਿਲਾ ਸੂਆ।
ਇਹ ਵੱਛੀ ਚਾਰ ਦੰਦ ਆ ਜੀ, ਪਹਿਲਾ ਸੂਆ, ਬੱਚਾ ਵੀ ਮਗਰ ਵੱਛੀ ਜੇ।
ਲੋ ਜੀ, ਚਾਰ ਦੰਦ ਪਹਿਲਾ ਸੂਆ, ਇਹ ਵੀ ਕਰੋ ਚੈੱਕ।
ਆ ਤੀਜਾ ਚੌਥਾ ਦਿਨ ਅਜੇ ਬੋਲੇ ਤੇ ਆ ਵੱਛੀ, ਬੱਚਾ ਬਹੁਤ ਪਿਆਰਾ ਮਗਰ ਵੱਛੀ, ਵੱਛੀ ਆ ਜੀ।
ਲਓ ਜੀ, ਆ ਬੱਚਾ ਜੀ। ਅੱਛਾ ਬੱਚੀ ਆ ਗਈ ਆ। ਨਹੀਂ ਚੰਗੀ ਯਾਰ ਬਾਈ ਜੀ, ਦੁੱਧ ਵਾਲੀ ਹਨਾ।
ਹਾਂਜੀ, ਉਦਾਂ ਕੈਮਰੇ ਤੋਂ ਡਰਦੀ ਆ ਪਰ ਠੰਡੀ ਆ, ਐਦਾਂ ਹੀ ਬਹਿ ਜਾਓ ਭਾਵੇਂ।
ਹੂੰ ਠੀਕ ਆ,
ਲਓ ਜੀ, ਠੰਡੀ ਲੱਤ ਵਾਲੀ ਨਹੀਂ ਹੈਗੀ। ਲਓ ਜਦੋਂ ਮਰਜ਼ੀ ਬਹਿ ਜਾਓ ਭਾਵੇਂ।
ਹਾਂ ਠੀਕ ਆ।
ਵੱਡੀ ਆ ਵੱਛੀ ਵੇ, ਚਮਕਦਾਰ ਆ ਵੜੀ ਨਾਲੇ।
ਨਹੀਂ ਪੂਰੀ ਪੂਰੀ ਚੰਗੀ ਆ। ਹਜੇ ਵਧੂ ਦੁੱਧ ਹਜੇ ਜੀ ਹਜੇ।
ਅਜੇ ਭਾਜੀ ਇਹਨੇ ਸੋਲਾਂ ਪਲੱਸ ਵੱਛੀ ਨੇ ਦੁੱਧ ਕਰਨਾ, ਉਹ ਪੈਂਦੇ ਜਿਹੜੀ ਤੇਰਾਂ ਕਿਲੋ ਦੇ ਚੱਲ ਗਈ ਆ ਵੱਛੀ।
ਠੀਕ ਆ
ਹਾਂਜੀ,
ਬਾਈ ਜੀ, ਫਿਰ ਇਹਦੀ ਕੀਮਤ ਜੀ
ਸੱਠ ਦੀ ਦੇ ਦਈਏ ਵੀਰ ਜੀ ਇਹ ਵੀ,
ਕਰ ਦੋ ਮਾਨ।
ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਚਲੋ ਹਾਂ, ਪਚਵੰਜਾ ਜਾਣ ਦੋ।
ਪਰ ਇਹ ਮਾਲ ਮਿਲਣਾ ਨਹੀਂ। ਵੇਖੋ ਹਾਈਟ ਵੱਛੀ ਨੂੰ ਚਮਕਦਾਰ ਤੇ ਲੰਬਾਈ ਵੇਖੋ ਵੱਛੀ, ਥਣ ਗੁੱਲਾ ਕਿਦਾਂ ਦਾ ਏ ਵੇਖ ਲਓ ਬਾਕੀ।
ਨਹੀਂ ਠੀਕ ਆ ਬਿਲਕੁਲ।
ਠੀਕ ਹੈ ਜੀ, ਛੋੜ ਛੱਪਾ ਹੋਣਾ ਜੀ ਜਿਹੜਾ ਪੰਜ ਚਾਰ ਸੌ ਹੈ।
ਚਲੋ ਚਲੋ ਹਜ਼ਾਰ ਛੱਡ ਦਿਓ ਹੋਰ, ਚੁਰੰਜਾ ਹੀ ਜਾਣ ਦੋ, ਜਾਣ ਦੋ।
ਠੀਕ ਹੈ ਜੀ, ਕਹਿਤਾ ਤੇ
ਚਲੋ ਅੱਜ ਗੱਭਣ ਜਰਸੀ
ਗੱਬਣ ਬੱਚਾ ਵੇਖ ਕੱਢਿਆ ਕਿਦਾਂ ਦਾ ਜੀ।
ਕਿੰਨਾ ਟਾਈਮ ਲੱਗੂਗੀ ਜੀ ਇਹ?
ਹਾਂਜੀ, ਇਹ ਅਜੇ ਦਿਨ ਬਾਰਾਂ ਚੌਦਾਂ ਲੈ ਜਾਣੇ ਵੱਛੀ ਨੇ, ਪਰ ਤੋਹਫਾ ਹੀ ਆ।
ਵੈਰ ਚੰਗੀ ਆ ਨਾ, ਤੋਹਫਾ ਹੀ ਆ ਵਾਕਈ, ਸਹੀ ਗੱਲ ਹੈ।
ਵੇਖ ਕੁਆਲਿਟੀ ਵੇਖੋ ਵੱਛੀ ਨੂੰ ਲੱਗੀ ਸਾਂਭਣ ਵਾਲੇ ਨੂੰ ਫਿਰ ਦੋ ਦੰਦ ਪਿਓਰ ਜੀ।
ਦੋ ਦੰਦ ਦੋ ਦੰਦ ਹੈ ਜੀ, ਦੋ ਦੰਦ ਹੈ ਜੀ ਵੈੜ, ਕਰੋ ਚੈੱਕ ਕਰਾਂ ਦੇ।
ਬੱਚਾ ਵੇਖ ਗਾੜੀਆਂ ਫੇਸ ਕੁਆਲਿਟੀ ਵਿਖਾਇਓ ਵੱਛੀ ਦੀ।
ਨਹੀਂ ਠੀਕ ਹੈ ਫਿਰ।
ਇਹਨਾਂ ਵੀ ਠੰਡੀਆਂ ਵੱਛੀਆਂ, ਇਦਾਂ ਹੀ ਬਹਿ ਜਾਓ ਭਾਵੇਂ।
ਬਿਲਕੁਲ ਜੀ, ਬਿਲਕੁਲ।
ਦੰਦ ਵਿਖਾਉਣੇ ਜੀ?
ਵਿਖਾ ਦਿਓ ਫਿਰ ਤਾਂ ਬੜਾ ਵਧੀਆ।
ਲਓ ਜੀ, ਥੋੜਾ ਡਰਦੀਆਂ।
ਧਿਆਨ ਨਾਲ।
ਪਿਓਰ ਦੋ ਦੰਦ ਆ ਜੀ, ਲਓ ਚੈੱਕ ਕਰੋ, ਝੂਠ ਵਾਲੀ ਗੱਲ ਨਹੀਂ ਹੋਊਗੀ, ਜਿਹੜੀ ਸਹੀ ਹੋਊਗੀ ਸਹੀ ਹੋਊਗੀ।
ਠੀਕ ਹੈ, ਦੋ ਦੋ ਦੰਦ, ਦੋ ਦੰਦ। ਬਿਲਕੁਲ ਜੀ।
ਵੱਛੀ ਅੱਜ ਤਿਆਰ ਹੁੰਦੀ, ਵੱਛੀ ਭਾਵੇਂ ਪੈਂਹਠ ਹਜ਼ਾਰ ਦਾ ਹੱਕ ਰੱਖਦੀ ਆ ਵੀਰ ਜੀ, ਪਰ ਆਪਾਂ ਜਾਇਜ਼ ਕਰਨਾ ਸਾਂਭਣ ਵਾਲੇ ਨੂੰ ਜਿਹੜਾ ਪੰਜ ਸੱਤ ਦਸ ਹਜ਼ਾਰ ਬਚੇ।
ਹਾਂ ਹਾਂ ਹਾਂ, ਬਿਲਕੁਲ ਜੀ। ਇਹਦਾ ਬਾਜੀ ਫਿਰ ਮੁੱਲ?
ਪਚਵੰਜਾ ਦੀ ਦੇ ਦਈਏ ਵੀਰ ਜੀ,
ਇਹ ਪੰਜਾਹ ਦੀ।
ਤਿੰਨ ਛੋੜ ਕਰ ਦਾਂਗੇ ਅੱਜ ਅੱਜ ਜਿਹੜਾ ਵਾ।
ਚਲੋ ਪੰਜਾਹ ਦੇ ਤੁਹਾਨੂੰ ਸੰਤਾਲੀ ਹਜ਼ਾਰ ਦੀ।
ਠੀਕ, ਸੰਤਾਲੀ ਹਜ਼ਾਰ। ਠੀਕ ਆ, ਸਾਂਭਣ ਵਾਲੇ ਨੂੰ ਵੱਛੀ ਭਾਵੇਂ ਪਚਵੰਜਾ ਹਜ਼ਾਰ ਦੀ ਫੇਰ ਤਿਆਰ ਹੋਈ ਦੇ ਦੇਣ ਮੈਨੂੰ।
ਠੀਕ ਹੈ, ਜਾਣ ਦਿਓ। ਠੀਕ ਹੈ, ਚਲੋ ਠੀਕ ਹੈ। ਤੇ ਆਹ ਗੱਬਣ?
ਇਹ ਵੀ ਗੱਭਣ ਆ ਜੀ।
ਅੱਛਾ, ਇਹ ਵੀ ਗੱਬਣ।
ਹਾਂਜੀ, ਦੂਜਾ ਸੂਆ ਵੱਛੀ ਨੂੰ ਹੋਇਆ,
ਲਓ ਜੀ, ਗੱਬਣ ਵੈੜ, ਇਹ ਵੀ ਕਰੋ ਚੈੱਕ।
ਜਰਸੀ ਕ੍ਰੋਸ ਵੱਛੀ ਦੇਖੋ, ਫੇਸ ਕੁਆਲਿਟੀ ਵੇਖੋ ਵੱਛੀ ਵੀਰ ਜੀ, ਇਹਨੇ ਅਠਾਰਾਂ ਪਲੱਸ ਵਾਲੀ ਆ ਵੱਛੀ।
ਵਾਹ, ਕਿੰਨਾ ਬਾਜੀ ਦੁੱਧ ਕਰੂਗੀ ਜੀ ਇਹ? ਅਜੇ ਅਠਾਰਾਂ ਪਲੱਸ ਵਾਲੀ ਆ।
ਹਾਂਜੀ, ਅਜੇ ਦਿਨ ਚੁੱਕਦੀ ਦੋ ਚਾਰ ਲੈ ਜਾਣੇ ਵੱਛੀ ਨੇ, ਪਰ ਠੰਡੀਆਂ ਇਦਾਂ ਹੀ ਲਈਆਂ ਵਾ ਸਾਰੀਆਂ, ਇਧਰੋਂ ਦੀ ਮਰਜ਼ੀ ਬਹਿ ਕੇ ਵੇਖੋ।
ਠੀਕ ਆ। ਹੂੰ ਹੂੰ
ਲਓ ਗੱਬਣ ਵੇਖ, ਥਣ ਗੁੱਲਾ ਵਿਖਾਓ ਵੱਛੀ ਦਾ।
ਹਾਂ, ਇਹਦਾ ਮੁੱਲ ਜੀ ਫਿਰ?
ਮੈਂ ਤਾਂ ਨਾ ਇਹ ਵੀ ਸੱਠ ਵਾਲੀ ਆ ਤੇ ਵੱਛੀ ਵੱਡੀ ਬੜੀ ਜੇ।
ਨਹੀਂ, ਠੀਕ ਹੈ ਫਿਰ।
ਦੋ ਛੱਡ ਦਈਏ, ਠੀਕ ਹੈ ਜੀ, ਹੋਰ ਹਜ਼ਾਰ ਖੰਡ ਛੱਡ ਦਾਂਗੇ ਅੱਜ ਅੱਜ, ਚਲੋ ਸਾਂਭਣੀ ਹੁੰਦੀ ਵੱਛੀ ਕਿਸੇ ਨੇ।
ਚਲੋ ਅਠਵੰਜਾ ਜਾਣ ਦੋ, ਜਾਣ ਦੋ ਅਠਵੰਜਾ ਹਜ਼ਾਰ। ਚਲੋ ਬਸ ਠੀਕ ਆ। ਲਓ ਜੀ, ਚਲੋ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ
ਤੇ ਚਾਰ ਵਾਰਾਂ ਚਾਰੇ ਟੌਪ ਕੁਆਲਿਟੀ।
ਵੱਡੀ ਵੱਛੀ ਦੇਖੋ, ਇਹ ਕੱਦ ਵੱਜਣ ਵਾਲੀ ਆ।
ਬਿਲਕੁਲ। ਤੇ ਬਾਕੀ ਮੇਰਾ ਵੀਰ ਇੱਥੇ ਆਓ ਆ ਹਨਾ ਜੀ, ਚੈੱਕ ਕਰੋ।
ਹਾਂਜੀ, ਆ ਕੇ ਚੈੱਕ ਕਰੋ, ਜੇ ਆਨਲਾਈਨ ਮੰਗਾਉਣਾ ਆਪਣੀ ਗਰੰਟੀ ਹੋਊਗੀ ਥਣਾਂ ਦੀ, ਭੂਰ ਛਿੱਟੇ ਦੀ, ਠੀਕ ਹੈ ਜੀ।
ਠੀਕ ਆ, ਚਲੋ ਬਿਲਕੁਲ ਜੀ।
ਬਾਕੀ ਆਪੋ ਆਪਣੀ ਕਿਸਮਤ ਹੈ ਕਿ ਨਹੀਂ। ਮੈਂ ਤਾਂ ਚੈੱਕ ਕਰਕੇ ਲਓ, ਸਭ ਤੋਂ ਵਧੀਆ।
ਸਤਿ ਸ਼੍ਰੀ ਅਕਾਲ।
ਤੇ ਪਰ ਜੇ ਕਈ ਵੀਰ ਨਹੀਂ ਕੰਮ ਧੰਦੇ ਵਾਲੇ, ਆਨਲਾਈਨ ਮੰਗਾਉਣਾ ਆਪਣੀ ਗਰੰਟੀ ਹੋਊਗੀ, ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਜੀ, ਠੀਕ, ਚਲੋ ਠੀਕ ਹੈ ਜੀ।
ਹਾਂਜੀ, ਠੀਕ ਹੈ।